ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪ੍ਰੀਤ ਟਰੈਕਟਰ ਬਾਰੇ। ਪ੍ਰੀਤ ਟਰੈਕਟਰ ਕੰਪਨੀ ਨੇ ਕਦੋਂ ਬਣਾਉਣਾ ਸਟਾਰਟ ਕੀਤਾ, ਕਦੋਂ ਇਹਦਾ ਨਿਰਮਾਣ ਹੋਇਆ, ਕਿਹੜੇ ਸਾਲ 'ਚ ਇਹ ਲਾਂਚ ਹੋਇਆ, ਪ੍ਰੀਤ ਟਰੈਕਟਰ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬਾਈ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ। ਜਿਹੜੇ YouTube ਤੇ ਦੇਖ ਰਹੇ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਹੜੀ ਪ੍ਰੀਤ ਟਰੈਕਟਰ ਕੰਪਨੀ ਹੈ, ਇਹ ਭਾਰਤ ਦੀ ਉਹ ਕੰਪਨੀ ਹੈ। ਪ੍ਰੀਤ ਟਰੈਕਟਰ ਦੀ ਕੰਪਨੀ ਹੈ ਜਿਹੜੀ, ਉਹ ਭਾਰਤ ਦੀ ਉਹ ਇੱਕ ਕੰਪਨੀ ਹੈ, ਭਾਰਤ ਦੀ ਇੱਕ ਕੰਪਨੀ ਹੈ ਪ੍ਰੀਤ ਟਰੈਕਟਰ। ਇਸ ਦੀ ਸ਼ੁਰੂਆਤ ਸ੍ਰੀ ਹਰੀ ਸਿੰਘ ਇਸ ਦੀ ਸ਼ੁਰੂਆਤ ਸ੍ਰੀ ਹਰੀ ਸਿੰਘ ਜੀ ਨੇ ਇੱਕ mechanical mechanic mechanical repair workshop ਦੇ ਵਜੋਂ ਕੀਤੀ। ਜਿਹੜੀ ਇਹਦੀ ਮੰਨ ਲਓ ਇਹਦੀ ਸ਼ੁਰੂਆਤ ਕੀਤੀ ਸੀ ਨਾ ਇਹ ਪ੍ਰੀਤ ਟਰੈਕਟਰ ਦੀ, ਇਹਦੀ ਪਹਿਲਾਂ ਸ਼ੁਰੂਆਤ ਹੋਈ ਸੀ ਸ੍ਰੀ ਹਰੀ ਸਿੰਘ ਦੁਆਰਾ ਕੀਤੀ ਗਈ ਸੀ। ਉਹਨਾਂ ਨੇ ਇੱਕ ਵਰਕਸ਼ਾਪ, ਮਕੈਨੀਕਲ ਵਰਕਸ਼ਾਪ ਦੇ ਵਜੋਂ ਇਹਦਾ ਮੰਨ ਲਓ ਵੀ ਸ਼ੁਰੂਆਤ ਕੀਤੀ ਸੀਗੀ ਟਰੈਕਟਰ ਦੀ। ਪਰ ਬਾਅਦ ਵਿੱਚ ਉਹਨਾਂ ਨੇ ਇਹਨੂੰ ਪਰ ਬਾਅਦ ਵਿੱਚ ਉਹਨਾਂ ਨੇ ਇਸ ਨੂੰ ਪ੍ਰੀਤ ਪ੍ਰੀਤ ਐਗਰੋ ਇੰਡਸਟਰੀ ਦਾ ਨਾਮ ਦੇ ਕੇ ਖੇਤੀਬਾੜੀ ਮਸ਼ੀਨਰੀ ਦੇ ਟਰੈਕਟਰ ਬਣਾਉਣੇ ਸ਼ੁਰੂ ਕਰਤੇ। ਪਰ ਬਾਅਦ 'ਚ ਉਹਨਾਂ ਨੇ ਇਹਨੂੰ ਪ੍ਰੀਤ ਐਗਰੋ ਇੰਡਸਟਰੀ ਦਾ ਨਾਂ ਦੇ ਕੇ ਖੇਤੀਬਾੜੀ ਦੇ ਸੰਦ ਤੇ ਟਰੈਕਟਰ ਬਣਾਉਣੇ ਸ਼ੁਰੂ ਕਰਤੇ। ਪ੍ਰੀਤ ਟਰੈਕਟਰ ਵਾਲਾ ਜਿਹੜੀ ਜਦੋਂ ਕੰਪਨੀ ਸਟਾਰਟ ਹੋਈ ਤਾਂ ਉਹਨਾਂ ਨੇ ਇਸ ਨੂੰ ਪ੍ਰੀਤ ਐਗਰੋ ਇੰਡਸਟਰੀ ਦਾ ਨਾਮ ਦਿੱਤਾ ਤੇ ਟਰੈਕਟਰ ਬਣਾਉਣੇ ਸ਼ੁਰੂ ਕਰੇ। ਜਿਹੜਾ ਮਕੈਨੀਕਲ ਇੱਕ ਮਕੈਨੀਕਲ ਸ਼ਾਪ ਮੰਨ ਲਓ ਦੁਕਾਨ ਕਰੀ ਸੀ ਪਹਿਲੀਆਂ 'ਚ, ਉਹਦੇ ਤੋਂ ਇਹਨਾਂ ਨੇ ਮੰਨ ਲਓ ਟਰੈਕਟਰ ਬਣਾਉਣੇ ਸਟਾਰਟ ਕਰਤੇ ਹੌਲੀ ਹੌਲੀ, ਤੇ ਕੰਪਨੀ ਨੇ ਪ੍ਰੀਤ ਐਗਰੋ ਇੰਡਸਟਰੀ ਵੱਲੋਂ ਖੇਤੀਬਾੜੀ ਦੇ ਸੰਦ ਤੇ ਟਰੈਕਟਰ ਬਣਾਉਣੇ ਸਟਾਰਟ ਕਰ। ਪ੍ਰੀਤ ਕੰਪਨੀ ਹੋਰ ਕੀ ਕੁਛ ਬਣਾਉਂਦੀ ਹੈ? ਪ੍ਰੀਤ ਕੰਪਨੀ ਬਾਈ tractor, harvester, combine, straw reaper, ਖੇਤੀਬਾੜੀ ਦੇ ਹੋਰ ਵੀ ਕਈ ਤਰ੍ਹਾਂ ਦੇ ਸੰਦ ਬਣਾਉਂਦੀ ਹੈ ਜਿਹੜੀ ਪ੍ਰੀਤ ਕੰਪਨੀ ਹੈ। ਮਸ਼ੀਨਾਂ ਸਾਰੀਆਂ, ਕੰਬਾਈਨਾਂ, ਗੱਠਾਂ ਵਾਲ ਬੰਨਣ ਵਾਲੀ ਮਸ਼ੀਨ, ਹੋਰ ਵੀ ਬਹੁਤ ਕੁਝ ਬਣਾਉਂਦੀ ਹੈ ਜਿਹੜੀ ਪ੍ਰੀਤ ਕੰਪਨੀ ਹੈ। ਪ੍ਰੀਤ ਕੰਪਨੀ ਦੀ ਮਸ਼ੀਨ ਵੀ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਹੈ ਨਾ, ਅੱਜ ਵੀ ਪ੍ਰਸਿੱਧ ਹੈ। ਤੇ ਪ੍ਰੀਤ ਕੰਪਨੀ ਜਿਹੜਾ ਟਰੈਕਟਰ ਬਣਾਇਆ, ਇਹ ਵੀ ਬਹੁਤ ਵਧੀਆ ਟਰੈਕਟਰ ਬਣਵਾਇਆ ਇਹਨਾਂ ਨੇ। ਇਹ ਵੀਹ ਸਪੀਡ ਆਉਣ ਲੱਗ ਗਏ ਹੁਣ, ਤੇ ਇਹ ਟਰੈਕਟਰ ਬਹੁਤ ਹੀ ਜ਼ਿਆਦਾ ਮੰਨ ਲਓ ਵੀ ਜਿਹੜੇ ਕਿਸਾਨਾਂ ਕੋਲੇ ਹੈਗਾ, ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਟਰੈਕਟਰ ਬਣਾਇਆ ਪ੍ਰੀਤ ਕੰਪਨੀ ਨੇ। ਇਹਨਾਂ ਨੇ ਦੋ ਹਜ਼ਾਰ ਬਾਰਾਂ 'ਚ ਕੰਪਨੀ ਨੂੰ ਲਾਂਚ ਕਰਕੇ ਉਹ ਤੋਂ ਬਾਅਦ ਇਹਦੇ 'ਚ ਸੁਧਾਰ ਕਰਨੇ ਸਟਾਰਟ ਕਰਤੇ ਟਰੈਕਟਰ 'ਚ। ਦਿਨੋਂ ਦਿਨ ਟਰੈਕਟਰ 'ਚ ਸੁਧਾਰ ਹੋਣ ਲੱਗ ਗਏ। ਹੁਣ ਜਿਹੜੇ ਹਿਸਾਬ ਨਾਲ ਖੇਤੀ ਆ ਹਨਾ, ਉਸ ਹਿਸਾਬ ਨਾਲ ਇਹ ਟਰੈਕਟਰ ਨੂੰ ਜਿਹੜੀ ਲੋਕਾਂ 'ਚ ਡਿਮਾਂਡ ਆ, ਉਸ ਹਿਸਾਬ ਉਹ ਡਿਮਾਂਡ ਨੂੰ ਦੇਖ ਕੇ ਟਰੈਕਟਰ ਨੂੰ ਇਹ ਉਸ ਹਿਸਾਬ ਦਾ ਮੰਨ ਲਓ ਡਿਜ਼ਾਈਨ ਕਰਦੇ ਨੇ। ਜਿਵੇਂ ਹੁਣ ਥ੍ਰੀ ਸਪੀਡ, ਫੋਰ ਸਪੀਡ ਟਰੈਕਟਰਾਂ ਦੀ ਲੋੜ ਆ, ਜਿਵੇਂ ਹੁਣ ਸੁਪਰ ਸੀਡਰ ਵਗੈਰਾ ਦਾ ਜ਼ਮਾਨਾ ਆ ਗਿਆ। ਤੇ ਬਾਕੀ ਇਹ ਟਰੈਕਟਰ ਹਾਰ ਤੂੜੀ ਵਾਲੀ ਤੂੜੀ ਵਾਲਾ ਰੀਪਰ, ਕੰਬਾਈਨ, ਲੇਜ਼ਰ ਲੈਵਲ, ਖੇਤੀਬਾੜੀ ਦੇ ਜਿਵੇਂ ਕੋਈ ਵੀ ਖੇਤੀਬਾੜੀ ਦਾ ਇੰਪਲੀਮੈਂਟ ਚਲਾਉਣਾ, ਇਹ ਟਰੈਕਟਰ ਆਸਾਨੀ ਨਾਲ ਚਲਾਉਂਦਾ। ਇਹ ਟਰੈਕਟਰ ਦੇ ਇੰਜਣ ਉਂਜਣ ਬਈ ਜਮਾ ਓਕੇ ਕਰਿਆ ਹੋਇਆ, ਕਿਸੇ ਵੀ ਗੱਲੋਂ ਕੰਪਨੀ ਨੂੰ ਕਿਸੇ ਚੀਜ਼ ਦੀ ਕੰਪਲੇਂਟ ਨਹੀਂ ਆਉਂਦੀ। ਜਮਾ ਕੰਪਨੀ ਪੂਰਾ ਜ਼ੋਰ ਲਾ ਕੇ ਟਰੈਕਟਰ ਨੂੰ ਬਣਾਉਂਦੀ ਹੈ, ਵਧੀਆ ਡਿਜ਼ਾਈਨ ਕਰਕੇ। ਬਾਕੀ ਇਹਨਾਂ ਨੇ ਹੋਰ ਵੀ ਟਰੈਕਟਰ 'ਚ ਬਹੁਤ ਜ਼ਿਆਦਾ ਸਹੂਲਤਾਂ ਕੀਤੀਆਂ ਨੇ। ਏਸੀ ਕੈਬਨ 'ਚ ਵੀ ਆਉਣ ਲੱਗ ਗਿਆ ਪ੍ਰੀਤ ਦਾ, ਥ੍ਰੀ ਸਪੀਡ 'ਚ ਵੀ ਆਉਣ ਲੱਗ ਗਿਆ, ਲਿਫਟ ਕਪੈਸਿਟੀ ਵਗੈਰਾ ਸਾਰਾ ਹਾਈਡ੍ਰੋਲਿਕ ਸਿਸਟਮ ਕਰਤਾ, ਤੇਲ 'ਚ ਡੁੱਬੀਆਂ ਬ੍ਰੇਕਾਂ ਆਉਂਦੀਆਂ ਸਾਰੇ ਟਰੈਕਟਰਾਂ ਦੇ। ਇਹ ਟਰੈਕਟਰ ਮੰਨ ਲਓ ਜੇ ਆਪਾਂ ਸੱਠ ਹਾਰਸ ਪਾਵਰ ਦਾ ਲੈਣਾ ਤਾਂ ਸਾਰੇ ਮੰਨ ਲਓ ਹੋਰ ਕਿਸੇ ਵੀ ਕੰਪਨੀ ਦਾ ਟਰੈਕਟਰ ਲੈ ਲਓ ਤੁਸੀਂ, ਉਹਨਾਂ ਨਾਲੋਂ ਇਹ ਥੋੜ੍ਹਾ ਜਿਹਾ ਸਸਤਾ ਟਰੈਕਟਰ ਮਿਲੂਗਾ ਤੇ ਕੰਮ ਬਈ ਇਹ ਦੂਜਿਆਂ ਨਾਲੋਂ ਦੁੱਗਣਾ ਕਰੂਗਾ। ਇਹ ਟਰੈਕਟਰ ਰੇਟ ਵਜੋਂ ਤੇ ਮੰਨ ਲਓ ਆਪ ਆਪਦੀ ਜਾਨਦਾਰ ਸ਼ਕਤੀ ਵਜੋਂ ਜਾਣਿਆ ਜਾਂਦਾ। ਇਹ ਟਰੈਕਟਰ ਦੀ ਪੁਰਜ਼ੋਰ ਮੰਗ, ਕਿਸਾਨਾਂ ਦੁਆਰਾ ਇਸ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ। ਕਿਸਾਨ ਇਹ ਟਰੈਕਟਰ ਨੂੰ ਅੱਜ ਵੀ ਪਸੰਦ ਕਰਦੇ ਨੇ। ਕੰਬਾਈਨ ਤੇ ਸਟ੍ਰੋ ਰੀਪਰ ਤੇ ਟਰੈਕਟਰ ਬਹੁਤ ਹੀ ਵਧੀਆ ਪਰਫਾਰਮੈਂਸ ਦਿੰਦਾ। ਵੀਡੀਓ ਚੰਗੀ ਲੱਗੀ ਤਾਂ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਲਾਂਗੇ ਅਗਲੀ ਵੀਡੀਓ 'ਚ। Thank you.